ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੁੱਲ੍ਹਾ ਇੱਕ ਹੋਰ ਰੱਖਿਆ ਛੋਟਾ, ਕਿਉਂ ਉਹ ਆਪਾਂ ਜਦੋਂ ਬਾਹਲਾ ਸਮਾਨ ਬਣਾਉਣਾ, ਆਪਾਂ ਵੱਡੀ ਕੜਾਹੀ ਰੱਖਣੀ ਆ, ਉਹਦੇ ਤੇ ਟਿਕ ਜੂ, ਛੋਟੀ ਕੜਾਹੀ ਟਿਕਦੀ ਨਹੀਂ ਉਹਦੇ ਤੇ। ਤੇ ਆਹ ਆਪਾਂ ਛੋਟਾ ਚੁੱਲ੍ਹਾ ਰੱਖਿਆ, ਇਹਦੇ ਤੇ ਛੋਟੀ ਕੜਾਹੀ ਟਿਕੂਗੀ। ਤੇ ਆਪਾਂ ਨਵਾਂ ਰੱਖਿਆ ਅੱਜ, ਤੇ ਨਾਲੇ ਪੋਚਾ ਪਾਚਾ ਲਾਤਾ ਇਹਨੂੰ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਤੇ ਆ ਪਰਮਲ ਹੈ ਅੱਧਾ ਕਿਲੋ, ਤੇ ਇਹਨਾਂ ਦੀ ਸਬਜ਼ੀ ਬਣਾਵਾਂਗੇ ਆਪਾਂ ਬਹੁਤ ਵਧੀਆ। ਹੁਣ ਆਪਾਂ ਤੇਲ ਪਾਵਾਂਗੇ। ਜੋ ਤੇਲ ਗਰਮ ਹੋ ਗਿਆ, ਫਿਰ ਆਪਾਂ ਹਰੀ ਮਿਰਚ ਤੇ ਗੰਢਾ ਪਾਵਾਂਗੇ। ਲਓ, ਤੇਲ ਗਰਮ ਹੋ ਗਿਆ, ਹੁਣ ਆਪਾਂ ਮਿਰਚ ਤੇ ਗੰਢਾ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਹਰੀ ਮਿਰਚ ਨੂੰ ਤੇ ਗੰਢੇ ਨੂੰ। ਲਓ, ਗੰਢਾ ਹਰੀ ਮਿਰਚ ਭੁੱਜ ਗਏ ਤੇ ਹੁਣ ਆਪਾਂ ਪਰਮਲ ਪਾਵਾਂਗੇ। ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਤੇ ਹਲਦੀ।
ਠੀਕ, ਹੁਣ ਆਪਾਂ ਪੰਜ ਮਿੰਟ ਤੋਂ ਢੱਕ ਦਿਆਂਗੇ। ਲਓ, ਦੋ ਤਿੰਨ ਮਿੰਟ ਹੋ ਗਏ ਪਰਮਲ ਪਾਇਆਂ ਨੂੰ। ਹੁਣ ਆਪਾਂ ਫਿਰ ਕੜਛੀ ਮਾਰਾਂਗੇ ਤੇ ਹਜੇ ਚਾਰ ਪੰਜ ਮਿੰਟ ਆਪਾਂ ਸੇਕ ਹੋਰ ਲਵਾਵਾਂਗੇ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਲਓ, ਦਸ ਮਿੰਟ ਹੋ ਗਏ ਸਬਜ਼ੀ ਰਿੱਝੀ ਜਾਂਦੀ ਨੂੰ, ਤੇ ਹੁਣ ਬਸ ਥੋੜਾ ਚਿਰ ਹੋਰ ਲੱਗੂਗਾ, ਦੋ ਚਾਰ ਮਿੰਟ, ਫਿਰ ਆਪਾਂ ਲਾਹ ਲਾਂਗੇ। ਚੰਗੀ ਤਰ੍ਹਾਂ ਪੋਲੇ ਹੋ ਜਾਣਗੇ। ਆਹ ਹਾਲੇ ਚੰਗੀ ਤਰ੍ਹਾਂ ਪੋਲੇ ਨਹੀਂ ਹੋਏਗੇ। ਲਓ, ਸਬਜ਼ੀ ਆਪਣੀ ਬਣ ਗਈ ਤੇ ਹੁਣ ਆਪਾਂ ਲਾਵਾਂਗੇ। ਇੱਟਾਂ ਤੇ ਰੱਖਾਂਗੇ ਕਿ ਥੱਲੇ ਥਾਂ ਕਾਲਾ ਨਾ ਹੋ ਜਾਏ ਕਿਤੇ। ਦੇਖੋ ਕਿੱਡੇ ਵਧੀਆ ਬਣੇ ਪਰਮਲ ਆਪਣੇ, ਬਹੁਤ ਵਧੀਆ ਬਣੇ ਹੈਗੇ। ਵੇਖੋ, ਬਹੁਤ ਵਧੀਆ ਬਣੇ ਪਰਮਲ, ਪੋਲੇ ਹੋ ਗਏ ਰਿੱਝ ਕੇ, ਬਹੁਤ ਵਧੀਆ ਬਣ ਗਏ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।